ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ ਬਾਸਮਤੀ ਦੇ ਰੇਟ ਬਾਰੇ। ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਬਾਸਮਤੀ ਦਾ ਕੀ ਰੇਟ ਚੱਲ ਰਿਹਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਰੇਟ ਵਧੇਗਾ ਜਾਂ ਨਹੀਂ। ਤਰੀਕ ਅੱਜ ਜਿਹੜੀ ਹੋ ਗਈ ਅਠਾਰਾਂ October ਦੋ ਹਜ਼ਾਰ ਪੱਚੀ ਹੋ ਚੁੱਕੀ ਆ। ਤੇ ਸ਼ੁਰੂ ਪਹਿਲਾਂ ਆਪਾਂ ਕੋਟਕਪੂਰਾ ਮੰਡੀ ਤੋਂ ਕਰਦੇ ਹਾਂ। ਕੋਟਕਪੂਰਾ ਮੰਡੀ ਵਿੱਚ ਜਿਹੜੀ ਵੈਰਾਈਟੀ ਆਈ ਸੀਗੀ ਅਠਾਰਾਂ ਪਚਾਸੀ, ਪੰਦਰਾਂ ਜ਼ੀਰੋ ਨੌ, ਸਤਾਰਾਂ ਅਠਾਰਾਂ, ਅਠਾਰਾਂ ਸੰਤਾਲੀ ਤੇ ਚੌਦਾਂ ਜ਼ੀਰੋ ਇੱਕ ਮੁੱਛਲ ਜਿਹੜਾ ਆਇਆ ਸੀਗਾ, ਤੇ ਕੀ ਕੀਮਤ ਜਿਹੜੀ ਕੱਲ੍ਹ ਰਹੀ ਉਹਦੀ ਸਤਾਰਾਂ ਤਰੀਕ ਨੂੰ ਜਿਹੜੀ ਬੋਲੀ ਹੋਈ ਸੀਗੀ। ਅਠਾਰਾਂ ਪਚਾਸੀ ਦਾ ਬਈ ਜਿਹੜਾ ਰੇਟ ਆ ਤੇਤੀ ਸੌ ਤੇ ਚਾਲੀ ਰੁਪਏ ਤੱਕ ਜਿਹੜੀ ਅਠਾਰਾਂ ਪਚਾਸੀ ਵਿਕੀ ਆ, ਤੇ ਪੰਦਰਾਂ ਜ਼ੀਰੋ ਨੌ ਆ ਜਿਹੜਾ ਰੇਟ ਉਹਦਾ ਵੀ ਅੱਗੇ ਨਾਲੋਂ ਡਾਊਨ ਵੱਜ ਗਿਆ ਤੇ ਸਤਾਈ ਸੌ ਪੰਜਾਹ ਰੁਪਏ ਤੋਂ ਲੈ ਕੇ ਇਕੱਤੀ ਸੌ ਤੇ ਪੰਤਾਲੀ ਰੁਪਈਆਂ ਤੱਕ ਜਿਹੜਾ ਪੰਦਰਾਂ ਜ਼ੀਰੋ ਨੌ ਦਾ ਜਿਹੜਾ ਰੇਟ ਰਿਹਾ। ਤੇ ਸਤਾਰਾਂ ਅਠਾਰਾਂ ਦੇ ਰੇਟ ਦੀ ਗੱਲ ਕਰੀਏ ਬਈ, ਕਈ ਦਿਨਾਂ ਤੋਂ ਜਿਹੜਾ ਤਿੰਨ ਚਾਰ ਦਿਨਾਂ ਤੋਂ ਜਿਹੜਾ ਰੇਟ ਰਿਹਾ ਉੱਥੇ ਜੇ ਰਹਿ ਰਿਹਾ, ਬੱਤੀ ਸੌ ਪੰਜਾਹ ਰੁਪਏ ਜਿਹੜਾ ਵਿਕ ਰਹੀ ਆ, ਇਕੱਤੀ ਸੌ ਪੰਜਾਹ ਰੁਪਏ ਤੋਂ ਲੈ ਕੇ ਬੱਤੀ ਸੌ ਤੇ ਪੰਜਾਹ ਰੁਪਏ। ਤੇ ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ ਵੀ ਇਸ ਸਾਲ ਆ ਜਿਹੜਾ ਅਠਾਰਾਂ ਸੰਤਾਲੀ ਦਾ ਰੇਟ ਸ਼ੁਰੂ ਤੋਂ ਹੀ ਉੱਥੇ ਜੇ ਬਣਿਆ ਹੋਇਆ, ਸਤਾਈ ਸੌ ਤੇ ਪੱਚੀ ਰੁਪਏ ਤੱਕ ਜਿਹੜੀ ਕੱਲ੍ਹ ਕੋਟਕਪੂਰਾ ਮੰਡੀ ਦੇ ਵਿੱਚ ਵਿਕੀ ਆ, ਛੱਬੀ ਸੌ ਰੁਪਏ ਤੋਂ ਲੈ ਕੇ। ਤੇ ਗੱਲ ਕਰੀਏ ਜੇ ਮੁੱਛਲ ਚੌਦਾਂ ਸੌ ਇੱਕ ਦੀ ਤਾਂ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇ ਇਕੱਤੀ ਸੌ ਤੇ ਅੱਸੀ ਰੁਪਿਆਂ ਤੱਕ ਜਿਹੜਾ ਮੁੱਛਲ ਚੌਦਾਂ ਜ਼ੀਰੋ ਇੱਕ ਜਿਹੜਾ ਕੱਲ੍ਹ ਕੋਟਕਪੂਰਾ ਮੰਡੀ ਦੇ ਵਿੱਚ ਵਿਕਿਆ। ਗੱਲ ਕਰੀਏ ਜੇ ਆਪਾਂ ਵੀ ਨਾਭਾ ਮੰਡੀ ਦੀ, ਨਾਭਾ ਮੰਡੀ ਦੇ ਵਿੱਚ ਜਿਹੜੀ ਕੱਲ੍ਹ ਵਿਕੀ ਆ ਬਾਸਮਤੀ ਜਿਹੜੀ ਆਈ ਆ ਪੰਦਰਾਂ ਜ਼ੀਰੋ ਨੌ, ਸੋਲਾਂ ਬਾਨਵੇਂ, ਅਠਾਰਾਂ ਸੰਤਾਲੀ, ਚੌਦਾਂ ਜ਼ੀਰੋ ਇੱਕ ਆਈ ਹੈ, ਤੇ ਸਤਾਰਾਂ ਅਠਾਰਾਂ ਦੇ ਵੀ ਕੁਝ ਕੁ ਗੱਟੇ ਜਿਹੜੇ ਆਏ ਸੀਗੇ। ਤੇ ਸ਼ੁਰੂ ਕਰੀਏ ਜੇ ਆਪਾਂ ਪੰਦਰਾਂ ਜ਼ੀਰੋ ਨੌ, ਸੋਲਾਂ ਬਾਨਵੇਂ ਦਾ ਜਿਹੜਾ ਕੱਲ੍ਹ ਦਾ ਰੇਟ ਉਹਦਾ ਰਿਹਾ ਤਿੰਨ ਹਜ਼ਾਰ ਤੇ ਪੰਜਾਹ ਰੁਪਏ ਤੱਕ ਜਿਹੜੀ ਪੰਦਰਾਂ ਜ਼ੀਰੋ ਨੌ ਵਿਕੀ ਆ। ਕੋਟਕਪੂਰਾ ਤੋਂ ਵੀ ਜਿਹੜਾ ਰੇਟ ਡਾਊਨ ਸੀਗਾ, ਸੋਲਾਂ ਬਾਨਵੇਂ, ਪੰਦਰਾਂ ਜ਼ੀਰੋ ਨੌ ਇੱਕੋ ਜਿਹਾ ਰੇਟ ਰਿਹਾ ਛੱਬੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੇ ਪੰਜਾਹ ਰੁਪਏ ਤੱਕ। ਤੇ ਅਠਾਰਾਂ ਸੰਤਾਲੀ ਦੇ ਜੇ ਰੇਟ ਦੀ ਗੱਲ ਕਰੀਏ ਪੱਚੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਅਠਾਰਾਂ ਸੰਤਾਲੀ ਦਾ ਰੇਟ ਰਿਹਾ, ਦੋ ਕੁ ਹਜ਼ਾਰ ਗੱਟਾ ਜਿਹੜਾ ਕੱਲ੍ਹ ਆਇਆ ਸੀ। ਤੇ ਚੌਦਾਂ ਜ਼ੀਰੋ ਇੱਕ ਮੁੱਛਲ ਦੇ ਰੇਟ ਦੀ ਗੱਲ ਕਰੀਏ, ਇਹਦੇ 'ਚ ਤੇਜ਼ੀ ਆਈ ਆ ਵੀ ਕੱਲ੍ਹ ਨਾਭਾ ਮੰਡੀ ਦੇ ਵਿੱਚ ਉਨੱਤੀ ਸੌ ਰੁਪਏ ਤੋਂ ਲੈ ਕੇ ਚੌਂਤੀ ਸੌ ਤੇ ਪੈਂਤੀ ਰੁਪਇਆਂ ਤੱਕ ਜਿਹੜਾ ਮੁੱਛਲ ਚੌਦਾਂ ਜ਼ੀਰੋ ਇੱਕ ਵਿਕਿਆ। ਤੇ ਤੇਜ਼ੀ ਆਈ ਹੈ ਵੀ ਕੋਟਕਪੂਰਾ ਨਾਲੋਂ ਵੀ ਤੇਜ਼ ਵਿਕਿਆ, ਚੌਂਤੀ ਸੌ ਤੇ ਪੈਂਤੀ ਰੁਪਏ ਜਿਹੜਾ ਵਿਕਿਆ ਨਾਭਾ ਮੰਡੀ ਵਿੱਚ ਕੱਲ੍ਹ। ਤੇ ਸਤਾਰਾਂ ਅਠਾਰਾਂ ਦਾ ਰੇਟ ਬਈ ਉੱਥੇ ਜੀ ਉਹ ਆ ਬੱਤੀ ਸੌ ਤੇ ਪੰਜਾਹ ਰੁਪਏ ਤੱਕ ਜਿਹੜਾ ਸਤਾਰਾਂ ਅਠਾਰਾਂ ਬਾਸਮਤੀ ਵਿਕੀ ਆ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ। ਤੇ ਵੀ ਰੇਟ ਜਿਹੜਾ ਕਈ ਦਿਨਾਂ ਤੋਂ ਜਿਹੜਾ ਉੱਥੇ ਜੇ ਰੇਟ ਰੇਟ ਚੱਲ ਰਿਹਾ। ਤੇ ਆਪਾਂ ਜੇ ਮਲੋਟ ਮੰਡੀ ਦੀ ਗੱਲ ਕਰੀਏ, ਪੰਦਰਾਂ ਜ਼ੀਰੋ ਨੌ ਵੈਰਾਈਟੀ ਜਿਹੜੀ ਬੱਤੀ ਸੌ ਤੇ ਪੰਜਾਹ ਰੁਪਏ ਤੱਕ ਵਿਕੀ ਆ। ਤਰਨ ਤਾਰਨ ਮੰਡੀ ਵਿੱਚ ਵੀ ਬਈ ਜਿਹੜੀ ਪੰਦਰਾਂ ਜ਼ੀਰੋ ਨੌ ਆ ਬੱਤੀ ਸੌ ਤੇ ਨੱਬੇ ਕੁ ਰੁਪਇਆਂ ਤੱਕ ਵਿਕ ਰਹੀ ਆ। ਤੇ ਜੇ ਗੱਲ ਕਰੀਏ ਖਨੌਰੀ ਦੇ ਵਿੱਚ ਵੀ ਬਈ ਤੇਤੀ ਸੌ ਤੇ ਪੰਜਾਹ ਰੁਪਏ ਤੱਕ ਜਿਹੜੀ ਪੰਦਰਾਂ ਜ਼ੀਰੋ ਨੌ ਜਿਹੜੀ ਵੈਰਾਈਟੀ ਵਿਕ ਰਹੀ ਆ। ਹਲੇ ਤੀਕ ਬਈ ਜਿਹੜਾ ਰੇਟ ਉੱਥੇ ਜੇ ਚੱਲ ਰਿਹਾ ਚੌਦਾਂ ਚੌਦਾਂ ਸੌ ਇੱਕ ਜਿਹੜਾ ਮੁੱਛਲ ਉਹਦਾ ਰੇਟ ਦੇ ਵਿੱਚ ਵੀ ਥੋੜ੍ਹਾ ਜਿਹਾ ਵਾਧਾ ਜ਼ਰੂਰ ਦੇਖਣ ਨੂੰ ਮਿਲਿਆ। ਤੇ ਬਰਵਾਲਾ ਮੰਡੀ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜੀ ਗਿਆਰਾਂ ਇੱਕੀ ਵੀ ਕੱਲ੍ਹ ਆਈ ਸੀਗੀ, ਗਿਆਰਾਂ ਇੱਕੀ ਦਾ ਜਿਹੜਾ ਰੇਟ ਉਨਤਾਲੀ ਸੌ ਚਾਰ ਹਜ਼ਾਰ ਰੁਪਏ ਤੱਕ ਜਿਹੜੀ ਗਿਆਰਾਂ ਇੱਕੀ ਵਿਕੀ ਆ।
ਤੇ ਚੰਗਾ ਜਿਹੜਾ ਰੇਟ ਉਹਦਾ ਰਿਹਾ। ਤੇ ਜੇ ਆਪਾਂ ਟੋਹਾਣਾ ਮੰਡੀ ਦੇ ਵਿੱਚ ਗੱਲ ਕਰੀਏ ਚੌਦਾਂ ਜ਼ੀਰੋ ਇੱਕ ਦੇ ਰੇਟ ਦੀ ਬਈ, ਉਹੀ ਬੱਤੀ ਸੌ ਤੇਤੀ ਸੌ ਦੇ ਆਸ-ਪਾਸ ਜਿਹੜਾ ਮੁੱਛਲ ਵਿਕ ਰਿਹਾ। ਤੇ ਬਾਕੀ ਬਈ ਰੇਟ ਜਿਹੜਾ ਵਾਧਾ ਘਟਦਾ ਹੀ ਰਹਿੰਦਾ। ਤੇ ਕੁਝ ਅੱਜ ਜਿਹੜਾ ਸ਼ਨੀਵਾਰ ਆ ਤੇ ਇਹਦਾ ਰੇਟ ਵੀ ਆਪਾਂ ਜਿਹੜਾ ਸ਼ਾਮ ਨੂੰ ਅਪਲੋਡ ਕਰਾਂਗੇ। ਤੇ ਇੱਕ ਰੇਟ ਜਿਹੜੇ ਆਪਾਂ ਦੱਸੇ ਕੱਲ੍ਹ ਦੇ ਰੇਟ ਤੁਹਾਨੂੰ ਦੱਸੇ ਆ ਸਤਾਰਾਂ ਤਰੀਕ ਦੇ, ਯਾਨੀ ਕਿ ਸ਼ੁੱਕਰਵਾਰ ਦੇ। ਤੇ ਕੋਟਕਪੂਰਾ ਮੰਡੀ ਦੇ ਵਿੱਚ ਜਿਹੜੀ ਬਈ ਚੌਦਾਂ ਜ਼ੀਰੋ ਇੱਕ ਦਾ ਜਿਹੜਾ ਰੇਟ ਆ ਇਕੱਤੀ ਸੌ ਤੇ ਉਹੀ ਅੱਸੀ ਕੁ ਰੁਪਏ ਤੱਕ ਜਿਹੜਾ ਵਿਕਿਆ। ਤੇ ਸੰਗਰੂਰ ਦੀ ਮੰਡੀ ਦਾ ਜੇ ਆਪਾਂ ਭਾਅ ਦੀ ਗੱਲ ਕਰੀਏ ਵੀ ਪੰਦਰਾਂ ਜ਼ੀਰੋ ਨੌ ਆ ਜਿਹੜੀ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇ ਬੱਤੀ ਸੌ ਰੁਪਏ ਤੱਕ, ਬੱਤੀ ਸੌ ਤੀਹ ਕੁ ਰੁਪਏ ਤੱਕ ਜਿਹੜੀ ਵਿਕੀ। ਅਠਾਰਾਂ ਸੰਤਾਲੀ ਦਾ ਰੇਟ ਸਤਾਈ ਸੌ ਰੁਪਏ ਤੋਂ ਲੈ ਕੇ ਉਨੱਤੀ ਸੌ, ਸਾਢੇ ਉਨੱਤੀ ਸੌ ਰੁਪਏ ਤੱਕ ਰਿਹਾ। ਗਿਆਰਾਂ ਇੱਕੀ ਵੀ ਬਈ ਆਈ ਸੀ ਬੱਤੀ ਸੌ ਰੁਪਏ ਤੋਂ ਲੈ ਕੇ ਤੇ ਛੱਤੀ ਸੌ, ਸੈਂਤੀ ਸੌ ਰੁਪਏ ਤੱਕ ਜਿਹੜੀ ਗਿਆਰਾਂ ਇੱਕੀ ਵਿਕੀ। ਚੌਦਾਂ ਜ਼ੀਰੋ ਇੱਕ ਜੇ ਦੀ ਗੱਲ ਕਰੀਏ ਮੁੱਛਲ ਦੀ ਬਈ ਤੇਤੀ ਸੌ ਤੇ ਪੰਜਾਹ ਕੁ ਰੁਪਏ ਤੱਕ ਜਿਹੜਾ ਚੌਦਾਂ ਜ਼ੀਰੋ ਇੱਕ ਵਿਕਿਆ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਮੁੱਛਲ। ਮੁੱਛਲ ਦਾ ਵੀ ਰੇਟ ਆ ਜਿਹੜਾ ਵੱਧ ਰਿਹਾ, ਪੰਜਾਹ ਪੰਜਾਹ ਸੌ ਸੌ ਰੁਪਏ ਕਰਕੇ ਵੱਧ ਰਿਹਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣ ਵਾਲਾ ਹੋਊਗਾ ਵੀ ਰੇਟ ਜਿਹੜਾ ਕਿੱਥੋਂ ਤੱਕ ਜਿਹੜਾ ਜਾਂਦਾ। ਤੇ ਤਰਨ ਤਾਰਨ ਮੰਡੀ ਵਿੱਚ ਵੀ ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਆ ਉਹੀ ਤੇਤੀ ਸੌ ਤੋਂ ਲੈ ਕੇ ਸਾਢੇ ਕੁ ਤੇਤੀ ਸੌ, ਬੱਤੀ ਸੌ ਇੱਥੇ ਜਿਹੜੀ ਸਤਾਰਾਂ ਅਠਾਰਾਂ ਵਿਕ ਰਹੀ ਹੈ ਹਲੇ। ਤੇ ਸਤਾਰਾਂ ਅਠਾਰਾਂ ਦਾ ਵੀ ਇਸ ਸਾਲ ਜਿਹੜਾ ਰੇਟ ਆ ਸ਼ੁਰੂਆਤੀ ਦੌਰ ਦੇ ਵਿੱਚ ਜਿਹੜਾ ਕਿ ਡਾਊਨ ਹੀ ਚੱਲ ਰਿਹਾ। ਤੇ ਤੇ ਗੱਲ ਕਰੀਏ ਵੀ ਆਪਾਂ ਹੁਣ ਟੋਹਾਣਾ ਮੰਡੀ ਦੀ, ਟੋਹਾਣਾ ਮੰਡੀ ਵਿੱਚ ਚੌਦਾਂ ਜ਼ੀਰੋ ਇੱਕ ਬਈ ਜਿਹੜੀ ਅੱਜ ਵਿਕੀ ਆ ਅਠਾਰਾਂ ਤਰੀਕ ਨੂੰ, ਜਿਹੜੀ ਅੱਜ ਵਿਕੀ ਆ ਪੈਂਤੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਅੱਜ ਦਾ ਰੇਟ ਗਿਆ ਚੋ ਮੁੱਛਲ ਚੌਦਾਂ ਜ਼ੀਰੋ ਇੱਕ ਦਾ। ਤੇ ਜੇ ਆ ਗੱਲ ਕਰੀਏ ਅਠਾਰਾਂ ਪਚਾਸੀ ਦੀ ਵੀ ਅਠਾਰਾਂ ਪਚਾਸੀ ਦਾ ਜਿਹੜਾ ਰੇਟ ਅੱਜ ਦਾ ਬੱਤੀ ਸੌ ਰੁਪਏ ਤੱਕ ਜਿਹੜਾ ਅੱਜ ਟੋਹਾਣਾ ਮੰਡੀ ਤੱਕ ਜਿਹੜੀ ਅੱਜ ਵਿਕੀ ਆ। ਤੇ ਬਾਕੀ ਹਲੇ ਵੀ ਜਿਹੜੀ ਬੋਲੀ ਹੋ ਰਹੀ ਆ ਤੇ ਰੇਟ ਵੱਧ ਵੀ ਸਕਦਾ ਟੋਹਾਣਾ ਮੰਡੀ ਦੇ ਵਿੱਚ। ਤੇ ਚੌਦਾਂ ਜ਼ੀਰੋ ਇੱਕ ਦੇ ਰੇਟ ਦੇ ਵਿੱਚ ਜ਼ਰੂਰ ਅੱਜ ਤੇਜ਼ੀ ਵੇਖਣ ਨੂੰ ਮਿਲੀ ਹੈ। ਰਤੀਆ ਮੰਡੀ ਦੇ ਵਿੱਚ ਚੌਦਾਂ ਜ਼ੀਰੋ ਇੱਕ ਜਿਹੜੀ ਕੱਲ੍ਹ ਵਿਕੀ ਆ ਪੈਂਤੀ ਸੌ ਤੇ ਤੇਰਾਂ ਰੁਪਏ ਤੱਕ ਜਿਹੜਾ ਮੁੱਛਲ ਚੌਦਾਂ ਜ਼ੀਰੋ ਇੱਕ ਵਿਕਿਆ, ਪੈਂਤੀ ਸੌ ਤੇ ਤੇਰਾਂ ਰੁਪਏ ਤੱਕ ਜਿਹੜੀ ਤੇ ਪੰਜਾਹ ਕੁ ਰੁਪਏ ਜਿਹੜੀ ਪਰਸੋਂ ਨਾਲੋਂ ਜਿਹੜੀ ਤੇਜ਼ੀ ਆਈ ਆ। ਤੇ ਅੱਜ ਜਿਹੜੀ ਤਰੀਕ ਆ ਵੀ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੇ ਦਿਨ ਸ਼ਨੀਵਾਰ, ਤੇ ਰੇਟ ਆਪਾਂ ਲਗਭਗ ਬਈ ਕੱਲ੍ਹ ਦੇ ਜਿਹੜੇ ਦੱਸ ਰਹੇ ਆ। ਤੇ ਅੱਜ ਜਿਹੜਾ ਟੋਹਾਣਾ ਮੰਡੀ ਵਿੱਚ ਪੰਦਰਾਂ ਜ਼ੀਰੋ ਨੌ ਵਿਕੀ ਆ ਤਿੰਨ ਹਜ਼ਾਰ ਰੁਪਏ ਤੱਕ ਵੀ ਜਿਹੜੀ ਵੀ ਵਿਕ ਗਈ। ਫਤਿਹਾਬਾਦ ਮੰਡੀ ਦੇ ਵਿੱਚ ਪੰਦਰਾਂ ਜ਼ੀਰੋ ਨੌ ਇਕੱਤੀ ਸੌ ਰੁਪਏ ਤੱਕ ਜਿਹੜੀ ਅੱਜ ਵਿਕ ਚੁੱਕੀ ਆ। ਤੇ ਸਰਸਾ ਮੰਡੀ ਵਿੱਚ ਪੰਦਰਾਂ ਜ਼ੀਰੋ ਨੌ ਉਨੱਤੀ ਸੌ ਤੇ ਸੱਠ ਰੁਪਏ ਤੱਕ ਜਿਹੜੀ ਅੱਜ ਵਿਕੀ ਆ। ਤੇ ਚੌਦਾਂ ਜ਼ੀਰੋ ਇੱਕ ਮੁੱਛਲ ਆ ਜਿਹੜਾ ਟੋਹਾਣਾ ਮੰਡੀ ਵਿੱਚ ਪੈਂਤੀ ਸੌ ਤੇ ਪੱਚੀ ਰੁਪਏ ਤੱਕ ਜਿਹੜਾ ਵਿਕ ਗਿਆ। ਤੇ ਬੇਰੀ ਮੰਡੀ ਵਿੱਚ ਵੀ ਗਿਆਰਾਂ ਇੱਕੀ ਜਿਹੜੀ ਕੱਲ੍ਹ ਵਿਕੀ ਹੈ ਬੱਤੀ ਸੌ ਰੁਪਏ ਤੱਕ ਜਿਹੜਾ ਟੌਪ ਦਾ ਰੇਟ ਰਿਹਾ ਗਿਆਰਾਂ ਇੱਕੀ ਦਾ, ਬੱਤੀ ਸੌ ਰੁਪਏ ਤੱਕ ਜਿਹੜੀ ਗਿਆਰਾਂ ਇੱਕੀ ਵਿਕੀ ਆ।